ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਪੰਜਾਬ ਯੂਨੀਵਰਸਿਟੀ ਦਾ ਪੂਰਾ ਇਤਿਹਾਸ ਤੁਹਾਨੂੰ ਮੈਂ ਸੁਣਾਉਂਗਾ ਕਿ ਇਹ ਕਿਵੇਂ ਲਾਹੌਰ, ਸ਼ਿਮਲਾ, ਸੋਲਨ, ਹੁਸ਼ਿਆਰਪੁਰ ਤੋਂ ਹੁੰਦੀ ਹੋਈ ਇਹ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਪਹੁੰਚਦੀ ਹੈ ਔਰ ਕਿੰਨੇ ਪੰਜਾਬੀਆਂ ਨੇ, ਸਰਦਾਰਾਂ ਨੇ ਇਹਦੇ 'ਚ ਯੋਗਦਾਨ ਪਾਇਆ, ਕਿੰਨੀਆਂ ਕੁਰਬਾਨੀਆਂ ਕੀਤੀਆਂ, ਕਿੰਨੀਆਂ ਲੜਾਈਆਂ ਲੜੀਆਂ, ਕਿਵੇਂ ਅੰਗਰੇਜ਼ਾਂ ਦੇ ਨਾਲ ਦੋ ਦੋ ਹੱਥ ਕੀਤੇ ਔਰ ਕਿਹੜੀਆਂ ਕਿਹੜੀਆਂ ਇਹਦੇ ਤੇ ਮੁਸੀਬਤਾਂ ਆਈਆਂ, ਕਿਵੇਂ ਦੇਸ਼ ਦੀ ਵੰਡ ਵਾਲੀ ਮੁਸੀਬਤ ਵੀ ਇਹਦੇ ਉੱਪਰ ਆਈ, ਫਿਰ ਪੰਜਾਬ ਦੇ ਵੰਡ ਵਾਲੀ ਮੁਸੀਬਤ ਵੀ ਆਈ। ਪੂਰੀ ਡਿਟੇਲ ਪਰ ਸੰਖੇਪ ਦੇ ਵਿੱਚ ਮੈਂ ਤੁਹਾਨੂੰ ਇਸ ਯੂਨੀਵਰਸਿਟੀ ਦੀ ਅੱਜ ਪੂਰਾ ਇਤਿਹਾਸ ਸੁਣਾਵਾਂਗਾ। ਆਓ ਵੀਡੀਓ ਕਰਦੇ ਹਾਂ ਸ਼ੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਯੂਨੀਵਰਸਿਟੀ ਦਾ ਅੱਜ ਦੋਸਤੋ ਤੁਹਾਨੂੰ ਪਤਾ ਕਿ ਬਹੁਤ ਵੱਡਾ ਸੰਘਰਸ਼ ਚੱਲ ਰਿਹਾ। ਕੱਲ ਸ਼ਾਮ ਤੋਂ ਲੈ ਕੇ ਮਤਲਬ ਹਜ਼ਾਰਾਂ ਲੱਖਾਂ ਨੌਜਵਾਨ ਔਰ ਕਿਸਾਨ, ਪੰਜਾਬੀ, ਪੰਜਾਬ ਨਾਲ ਹਮਦਰਦ ਰੱਖਣ ਵਾਲੇ ਲੋਕ ਉੱਥੇ ਸੰਘਰਸ਼ ਦੇ ਵਿੱਚ ਕੁੱਦੇ ਹੋਏ ਨੇ। ਜਿਵੇਂ ਕਿਸਾਨ ਅੰਦੋਲਨ ਪਹਿਲਾਂ ਚੱਲਿਆ ਸੀ, ਦਿੱਲੀ ਤੋਂ ਜਿੱਤ ਕੇ ਲੈ ਕੇ ਆਏ ਸੀਗੇ, ਉਸੇ ਪੋਜੀਸ਼ਨ ਦੇ ਵਿੱਚ ਹੀ, ਉਸੇ ਹਾਲਾਤਾਂ ਦੇ ਵਿੱਚ ਅੱਜ ਦੁਬਾਰਾ ਹਾਲਾਤ ਬਣੇ ਹੋਏ ਨੇ। ਚਲੋ ਮੈਂ ਤੁਹਾਨੂੰ ਜਿਹੜੀ ਪੰਜਾਬ ਯੂਨੀਵਰਸਿਟੀ ਦੀ ਇਤਿਹਾਸ ਸੁਣਾਉਣ ਦੀ ਸ਼ੁਰੂਆਤ ਕਰਦਾ। ਦੋਸਤੋ, ਜਦੋਂ ਖਾਲਸਾ ਰਾਜ ਖਤਮ ਹੋ ਜਾਂਦਾ ਹੈ, ਅੰਗਰੇਜ਼ਾਂ ਦਾ ਰਾਜ ਆ ਜਾਂਦਾ ਹੈ ਔਰ ਲਾਹੌਰ ਉੱਥੇ ਜਦੋਂ ਕਿਲੇ ਦੇ ਉੱਪਰੋਂ ਖਾਲਸਾ ਰਾਜ ਦਾ ਝੰਡਾ ਲਹਿ ਕੇ ਅੰਗਰੇਜ਼ਾਂ ਦਾ ਝੰਡਾ ਚੜ੍ਹ ਜਾਂਦਾ ਹੈਗਾ, ਉਸ ਤੋਂ ਬਾਅਦ ਇਸ ਯੂਨੀਵਰਸਿਟੀ ਦੀ ਜਿਹੜੀ ਦੋਸਤੋ ਸ਼ੁਰੂਆਤ ਹੁੰਦੀ ਆ ਇਤਿਹਾਸ ਦੀ। ਉਦੋਂ ਜਿਹੜੀਆਂ ਇੰਡੀਆ ਦੇ ਵਿੱਚ ਤਕਰੀਬਨ ਤਿੰਨ ਕੁ ਯੂਨੀਵਰਸਿਟੀਆਂ ਸੀਗੀਆਂ, ਕਲਕੱਤਾ, ਮੁੰਬਈ ਤੇ ਮਦਰਾਸ ਦੇ ਵਿੱਚ। ਉਸ ਸਮੇਂ ਇਹ ਜਿਹੜੀ ਯੂਨੀਵਰਸਿਟੀ ਹੈ, ਇਹ ਯੂਨੀਵਰਸਿਟੀ ਨਹੀਂ, ਇੱਕ ਕਾਲਜ ਸੀਗਾ। ਲੇਕਿਨ ਅੰਗਰੇਜ਼ਾਂ ਕੋਲ ਇਸ ਕਾਲਜ ਦੇ ਪ੍ਰੋਫੈਸਰਾਂ ਨੂੰ ਦੇਣ ਦੇ ਲਈ ਤਨਖਾਹ ਲਈ ਵੀ ਪੈਸੇ ਨਹੀਂ ਸੀਗੇ ਔਰ ਇਸ ਨੂੰ ਬੰਦ ਕਰਨ ਦੀ ਅੰਗਰੇਜ਼ ਸਿਫਾਰਸ਼ ਕਰ ਦਿੰਦੇ ਨੇ ਕਿ ਇਸ ਨੂੰ, ਇਸ ਯੂਨੀਵਰਸਿਟੀ ਨੂੰ, ਆਪਣੇ ਕਾਲਜ ਨੂੰ ਬੰਦ ਕੀਤਾ ਜਾਵੇ, ਕਿਉਂਕਿ ਸਾਡੇ ਕੋਲ ਪ੍ਰੋਫੈਸਰਾਂ ਨੂੰ ਦੇਣ ਨੂੰ ਕੋਈ ਪੈਸਾ ਨਹੀਂ ਹੈਗਾ। ਤਾਂ ਉਸ ਵੇਲੇ ਦੋਸਤੋ ਫਿਰ ਇੱਕ ਜਿਹੜੀ ਇੱਕ ਸੰਸਥਾ ਬਣਦੀ ਆ, ਅੰਜੁਮਨੇ ਪੰਜਾਬ ਨਾਮ ਦੀ ਸੰਸਥਾ ਬਣ ਜਾਂਦੀ ਆ, ਜਿਹਦੇ ਚ ਪੰਜਾਬ ਦੇ ਰਾਜੇ ਔਰ ਪੰਜਾਬ ਦੇ ਧਨਾਢ ਸਰਦਾਰ ਜਿਹੜੇ ਸੀਗੇ ਉਹ ਹਿੱਸਾ ਲੈਂਦੇ ਨੇ ਤੇ ਉਸ ਸੰਸਥਾ ਦੇ ਨਾਂ ਦੇ ਉੱਪਰ ਇਸ ਕਾਲਜ ਨੂੰ ਮਤਲਬ ਯੂਨੀਵਰਸਿਟੀ ਬਣਾਉਣ ਲਈ ਜਾਂ ਕਾਲਜ ਨੂੰ ਵੱਡਾ ਬਣਾਉਣ ਦੇ ਲਈ ਫਿਰ ਉਹ ਰਾਜੇ ਤੇ ਧਨਾਢ ਤੇ ਆਮ ਲੋਕ ਦਿਲ ਖੋਲ੍ਹ ਕੇ ਉੱਥੇ ਫਿਰ ਪੈਸੇ ਦਾ ਦਾਨ ਕਰਦੇ ਨੇ। ਤੇ ਦੋਸਤੋ, ਲਾਹੌਰ ਯੂਨੀਵਰਸਿਟੀ ਦਾ ਫਿਰ ਇੱਥੇ ਇੱਕ ਮਤਾ ਪਾਇਆ ਜਾਂਦਾ, ਪਰ ਉਹਦੇ 'ਚ ਜਿਹੜਾ PU ਪੰਜਾਬ ਯੂਨੀਵਰਸਿਟੀ ਦੀ ਬਜਾਏ ਈਸਟ ਪੰਜਾਬ ਯੂਨੀਵਰਸਿਟੀ ਨਾਮ ਰੱਖ ਦਿੱਤਾ ਜਾਂਦਾ ਹੈ। ਤੇ ਜਿਹਦੇ 'ਚ ਦੋਸਤੋ ਜਿਹੜੇ ਰਾਜਿਆਂ ਨੇ ਉਦੋਂ ਹਿੱਸਾ ਪਾਇਆ ਇਹਦੇ 'ਚ, ਸਤਾਈ ਮਈ ਅਠਾਰਾਂ ਸੌ ਅਠਾਹਠ ਨੂੰ ਇੱਕ ਲਿਸਟ ਹੈਗੀ ਜਿਹੜੀ ਬਣੀ ਹੋਈ ਆ, ਮਹਾਰਾਜਾ ਰਣਧੀਰ ਸਿੰਘ ਕਸ਼ਮੀਰ ਤੋਂ ਬਾਹਠ ਹਜ਼ਾਰ ਪੰਜ ਸੌ ਰੁਪਏ। ਦੋਸਤੋ, ਉਸ ਸਮੇਂ ਅਠਾਰਾਂ ਸੌ ਅਠਾਹਠ ਦੀ ਮੈਂ ਗੱਲ ਕਰਦਾ, ਅੱਜ ਦੇ ਕਰੋੜਾਂ ਅਰਬਾਂ ਰੁਪਇਆਂ ਦੇ ਨਾਲ ਦੇ ਨੇ। ਔਰ ਕਪੂਰਥਲੇ ਦੇ ਰਣਵੀਰ ਸਿੰਘ ਮਹਾਰਾਜੇ ਨੇ ਦਸ ਹਜ਼ਾਰ ਰੁਪਇਆ ਉਦੋਂ ਮਤਲਬ ਫੰਡ ਦਿੱਤਾ, ਔਰ ਭੁਪਿੰਦਰ ਸਿੰਘ ਮਹਾਰਾਜਾ ਪਟਿਆਲਾ ਨੇ ਪੰਜਾਹ ਹਜ਼ਾਰ ਰੁਪਏ ਦਿੱਤੇ ਜਿਹੜੇ ਕਿ ਟਰਸਟ ਦੇ ਵਿੱਚ ਰੱਖੇ ਗਏ। ਜੀਂਦ ਤੇ ਨਾਭੇ ਦੇ ਜਿਹੜੇ ਰਾਜੇ ਸੀਗੇ ਉਹਨਾਂ ਨੇ ਗਿਆਰਾਂ ਗਿਆਰਾਂ ਹਜ਼ਾਰ ਰੁਪਇਆ ਦਿੱਤਾ ਤੇ ਆਮ ਲੋਕਾਂ ਨੇ ਬਾਰਾਂ ਹਜ਼ਾਰ ਰੁਪਇਆ ਇਕੱਠਾ ਕਰਕੇ ਦਿੱਤਾ। ਇਹ ਰਕਮ ਕੁੱਲ ਇੱਕ ਲੱਖ ਚੌਂਹਠ ਹਜ਼ਾਰ ਰੁਪਏ ਬਣਦੀ ਆ। ਔਰ ਦੋਸਤੋ, ਜਿਹੜੇ ਅੰਗਰੇਜ਼ ਸਰਕਾਰ ਚਲਾ ਰਹੇ ਸੀ, ਹਿੰਦੁਸਤਾਨ ਦੇ ਉੱਪਰ ਰਾਜ ਕਰ ਰਹੇ ਸੀਗੇ, ਉਹਨਾਂ ਨੇ ਕਿੰਨਾ ਪੈਸਾ ਦਿੱਤਾ? ਚੌਂਹਠ ਸੌ ਰੁਪਇਆ। ਦੋਸਤੋ, ਤੁਸੀਂ ਸੋਚ ਕੇ ਦੇਖੋ, ਉਹਨਾਂ ਨੇ ਸਿਰਫ ਚੌਂਹਠ ਸੌ ਰੁਪਇਆ ਦਿੱਤਾ। ਤੇ ਇੱਥੋਂ ਦਾ ਜਿਹੜਾ ਉਦੋਂ ਲੈਫਟੀਨੈਂਟ ਗਵਰਨਰ ਸੀਗਾ, ਉਹਨੇ ਵੀ ਇਸ ਲੜਾਈ ਦੇ ਵਿੱਚ ਬਹੁਤ ਵੱਡਾ ਖੈਰ ਯੋਗਦਾਨ ਪਾਇਆ, ਉਹਨੂੰ ਵੀ ਭੁਲਾਇਆ ਨਹੀਂ ਜਾ ਸਕਦਾ। ਫਿਰ ਇਹ ਜਿਹੜਾ ਲੈਫਟੀਨੈਂਟ ਗਵਰਨਰ ਸੀਗਾ ਦੋਸਤੋ, ਇਹ ਇੱਕ ਲੈਟਰ ਦਿੱਲੀ ਦੀ ਸਰਕਾਰ ਨੂੰ, ਆਪਣੀ ਅੰਗਰੇਜ਼ਾਂ ਦੀ ਸਰਕਾਰ ਨੂੰ ਲਿਖਦਾਗਾ ਕਿ ਜਿਹੜੀ ਇਹ ਕਲਕੱਤਾ ਯੂਨੀਵਰਸਿਟੀ ਆ, ਇੱਥੇ ਪੰਜਾਬੀ ਜਿਹੜੇ ਲੋਕ ਬੱਚੇ ਪੜ੍ਹਦੇ ਨੇ ਉਹਨਾਂ ਦੇ ਸਮਝ ਵਿੱਚ ਨਹੀਂ ਪੈਂਦੀ ਇੱਥੋਂ ਦੀ ਪੜ੍ਹਾਈ, ਇੱਥੋਂ ਦਾ ਕਲਚਰ ਤੇ ਪੰਜਾਬ ਦਾ ਕਲਚਰ ਵੱਖੋ ਵੱਖਰਾ, ਇਸ ਕਰਕੇ ਇੱਕ ਪੰਜਾਬ ਦੇ ਵਿੱਚ ਯੂਨੀਵਰਸਿਟੀ ਵੱਖਰੀ ਬਣਾਈ ਜਾਵੇ। ਪਰ ਨਾਲ ਦੀ ਨਾਲ ਉਹ ਇਹ ਵੀ ਕਰਦਾ ਹੈ ਕਿ ਇੱਕੀ ਹਜ਼ਾਰ ਰੁਪਏ ਦੀ ਮੰਗ ਵੀ ਕਰਦਾ, ਸਿਰਫ ਇੱਕੀ ਹਜ਼ਾਰ ਰੁਪਏ ਦੀ। ਲੇਕਿਨ ਉੱਥੋਂ ਦਿੱਲੀ ਦੀ ਸਰਕਾਰ ਵੱਲੋਂ ਕੋਈ ਇੱਕੀ ਹਜ਼ਾਰ ਰੁਪਇਆ ਦੇਣ ਦੀ ਤਾਂ ਦੂਰ ਦੀ ਗੱਲ ਆ, ਨਾ ਉਹਨਾਂ ਨੇ ਕੋਈ ਇਸ ਲੈਟਰ ਨੂੰ ਤਵੱਕੋ ਦਿੱਤੀ। ਔਰ ਇੱਕ ਮਤਲਬ ਜਿਵੇਂ ਆਪਾਂ ਕਹਿ ਲਓ ਕਿ ਵਡਿਆਉਣ ਵਾਲੀ ਜਿਹੜੀ ਹੁੰਦੀ ਹੈ, ਇੱਕ ਲੈਟਰ ਦਾ ਜਵਾਬ ਦਿੱਤਾ ਜਿਹਦੇ 'ਚ ਕਹਿ ਦਿੰਦੇ ਨੇ ਕਿ ਅਸੀਂ ਨਵੀਂ ਯੂਨੀਵਰਸਿਟੀ ਤਾਂ ਨਹੀਂ ਬਣਾ ਸਕਦੇ, ਪਰ ਅਸੀਂ ਇਸੇ ਕਾਲਜ ਨੂੰ ਵਧੀਆ ਕਾਲਜ ਬਣਾ ਦੇਵਾਂਗੇ। ਤੇ ਲੇਕਿਨ ਉਸ ਤੋਂ ਬਾਅਦ ਫਿਰ ਦੋਸਤੋ ਲੈਫਟੀਨੈਂਟ ਗਵਰਨਰ ਇੱਕ ਸਖਤ ਚਿੱਠੀ ਲਿਖਦਾ ਹੈ ਜਿਹਦੇ 'ਚ ਉਹ ਜ਼ਿਕਰ ਕਰਦਾ ਫਿਰ ਇਹ ਜਿਹੜੇ ਮੈਂ ਪੈਸਿਆਂ ਦਾ ਜ਼ਿਕਰ ਕੀਤਾਗਾ ਕਿ ਜਿਹੜੇ ਪੰਜਾਬੀ ਰਾਜੇ ਜਾਂ ਪੰਜਾਬੀ ਧਨਾਢ ਲੋਕ ਜਾਂ ਆਮ ਲੋਕ ਜਿਹੜੀ ਦਿਲ ਖੋਲ੍ਹ ਕੇ ਮਦਦ ਕਰ ਰਹੇ ਨੇ, ਉਹਨਾਂ ਨੇ ਦੁਬਾਰਾ ਕਦੇ ਵੀ ਸਰਕਾਰ ਦੀ ਕੋਈ ਮਦਦ ਨਹੀਂ ਕਰਨੀ, ਇਸ ਕਰਕੇ ਮੇਰੀ ਇਸ ਲੈਟਰ ਦਾ ਜਿਹੜਾ ਰਿਜ਼ਲਟ ਕੱਢਿਆ ਜਾਵੇ ਤੇ ਯੂਨੀਵਰਸਿਟੀ ਨਵੀਂ ਬਣਾਈ ਜਾਵੇ। ਫਿਰ ਉਸ ਤੋਂ ਬਾਅਦ ਦੋਸਤੋ ਅਠਾਰਾਂ ਸੌ ਸੱਤਰ ਦੇ ਵਿੱਚ ਜਿਹੜੀ ਯੂਨੀਵਰਸਿਟੀ ਕਾਲਜ ਦਾ ਇੱਕ ਉਹ ਦਿੱਲੀ ਸਰਕਾਰ ਵੱਲੋਂ ਮਨਜ਼ੂਰੀ ਦਿੱਤੀ ਜਾਂਦੀ ਹੈ ਕਿ ਤੁਸੀਂ ਪੰਜਾਬ ਯੂਨੀਵਰਸਿਟੀ ਪਲੱਸ ਕਾਲਜ ਬਣਾ ਸਕਦੇ ਹੋ, ਯਾਨੀ ਇਕੱਲੀ ਯੂਨੀਵਰਸਿਟੀ ਨਹੀਂ ਸੀ ਉਦੋਂ, ਤੇ ਨਾਲ ਪਲੱਸ ਕਾਲਜ। ਤੇ ਲੇਕਿਨ ਨਾਲ ਉਹਨਾਂ ਨੇ ਕਿਹਾ ਕਿ ਜਿਹੜੀ ਡਿਗਰੀ ਦੀ ਤਾਕਤ ਹੈ ਉਹ ਕਲਕੱਤੇ ਯੂਨੀਵਰਸਿਟੀ ਕੋਲ ਰਹੂਗੀ, ਯਾਨੀ ਕਿ ਤੁਸੀਂ ਪੇਪਰ ਲੈ ਸਕਦੇ ਹੋ, ਸਾਰਾ ਕੁਝ ਕਰ ਸਕਦੇ ਹੋ, ਪਰ ਜਿਹੜਾ ਡਿਗਰੀ ਦੇਣ ਦਾ ਜੋ ਹੈਗਾ ਉਹ ਅਧਿਕਾਰ ਕਲਕੱਤੇ ਯੂਨੀਵਰਸਿਟੀ ਕੋਲ ਰਹੇਗਾ। ਤੇ ਇਹਦੇ ਤੋਂ ਬਾਅਦ ਤੋਂ ਫਿਰ ਉੱਥੇ ਇੱਕ ਸੈਨੇਟ ਬਣਾਈ ਜਾਂਦੀ ਹੈ ਤੇ ਸੈਨੇਟ ਵੱਲੋਂ ਇੱਕ ਜਿਹੜਾ ਮਤਾ ਪਾਇਆ ਜਾਂਦਾ। ਤੇ ਦੋਸਤੋ ਉਸ ਤੋਂ ਬਾਅਦ ਅੰਗਰੇਜ਼ਾਂ ਨੇ ਬਿਲਕੁਲ ਹੱਥ ਖੜ੍ਹੇ ਕਰ ਦਿੱਤੇ ਕਿ ਅਸੀਂ ਕੋਈ ਵੀ ਕਿਸੇ ਤਰ੍ਹਾਂ ਦੀ ਮਦਦ ਨਹੀਂ ਕਰ ਸਕਦੇ, ਤੇ ਉਹਨਾਂ ਨੇ ਪੈਸੇ ਦੇਣ ਤੋਂ ਵੀ ਇਨਕਾਰ ਕਰ ਦਿੱਤਾ। ਫਿਰ ਦੁਬਾਰਾ ਫਿਰ ਜਿਹੜੇ ਪੰਜਾਬੀ ਮਹਾਰਾਜੇ, ਪੰਜਾਬੀ ਸਰਦਾਰ ਅੱਗੇ ਆਏ ਤੇ ਉਹਨਾਂ ਨੇ ਖੁੱਲ੍ਹ ਕੇ ਪੈਸੇ ਦਾ ਦਾਨ ਦਿੱਤਾ। ਅਠਾਰਾਂ ਸੌ ਬਿਆਸੀ ਦੇ ਵਿੱਚ ਪੰਜਾਬ ਯੂਨੀਵਰਸਿਟੀ ਨੂੰ ਅਧਿਕਾਰ ਮਿਲਿਆ ਤੇ ਮਨਜ਼ੂਰੀ ਮਿਲ ਗਈ। ਤੇ ਨਾਲ ਹੋਰ ਜਿਹੜੇ ਕਾਲਜ ਸੀਗੇ ਜਿਹੜੇ ਕਿ ਅਫਗਾਨਿਸਤਾਨ ਤੋਂ ਲੈ ਕੇ ਦਿੱਲੀ ਤੱਕ, ਉਹ ਇਹਦੇ ਅੰਡਰ ਕਾਲਜ ਖੋਲ੍ਹੇ ਗਏ। ਉੱਨੀ ਸੌ ਸੰਤਾਲੀ ਦੇ ਵਿੱਚ ਦੋਸਤੋ ਫਿਰ ਇਹ ਲਾਹੌਰ ਦੇ ਵਿੱਚ ਸੀਗੀ ਯੂਨੀਵਰਸਿਟੀ, ਤੇ ਉਸ ਸਮੇਂ ਜਦੋਂ ਇਹਨੂੰ ਪੰਜਾਬ ਯੂਨੀਵਰਸਿਟੀ ਦਾ ਅਧਿਕਾਰ ਮਿਲਦਾ, ਫਿਰ ਇਹਦੇ ਮੂਹਰੇ ਈਸਟ ਪੰਜਾਬ ਯੂਨੀਵਰਸਿਟੀ ਲਿਖ ਦਿੱਤਾ ਜਾਂਦਾ, ਕਿਉਂਕਿ ਪੰਜਾਬ ਯੂਨੀਵਰਸਿਟੀ ਲਾਹੌਰ ਵਾਲੀ ਦਾ ਨਾਮ ਸੀਗਾ, ਦੁਬਾਰਾ ਡਬਲ ਨਾਮ ਨਹੀਂ ਰੱਖਿਆ ਜਾ ਸਕਦਾ ਸੀਗਾ। ਤੇ ਇਹਦੇ 'ਚ ਇੱਕ ਕਰੋੜ ਦੀ ਸਰਕਾਰ ਵੱਲੋਂ ਜਿਹੜੀ ਮਦਦ ਦਿੱਤੀ ਗਈ, ਤੇ ਲੇਕਿਨ ਨਾਲ ਦੀ ਨਾਲ ਇਹ ਕਹਿ ਦਿੱਤਾ ਗਿਆ, ਕਿਉਂਕਿ ਉਦੋਂ ਪੰਜਾਬ ਦੀ ਵੰਡ ਹੋ ਚੁੱਕੀ ਸੀ ਉੱਨੀ ਸੌ ਸੰਤਾਲੀ ਤੇ ਆਪਾਂ ਉਸ ਇਸ ਸਮੇਂ ਆ ਜਾਂਦੇ ਹਾਂ ਕਿ ਸੱਠ ਪਰਸੈਂਟ ਪੰਜਾਬ ਆਪਣਾ ਪਾਕਿਸਤਾਨ ਨੂੰ ਇਹਦੀ ਗ੍ਰਾਂਟ ਦਾ, ਜਾਂ ਸੌਰੀ ਜਿਹੜੀ ਉਹਦੀ ਸੰਪਤੀ ਸੀਗੀ ਇੱਕ ਕਰੋੜ ਦੀ, ਸੱਠ ਪਰਸੈਂਟ ਪਾਕਿਸਤਾਨ ਕੋਲ ਰਹੂਗੀ, ਚਾਲੀ ਪਰਸੈਂਟ ਪੰਜਾਬ ਯਾਨੀ ਕਿ ਇੰਡੀਆ ਪੰਜਾਬ ਨੂੰ ਦਿੱਤਾ ਜਾਵੇਗਾ। ਇਹ ਇੱਕ ਜੂਨ ਉੱਨੀ ਸੌ ਅਠਤਾਲੀ ਤੱਕ ਤਾਂ ਮੰਨੇ ਹੀ ਨਹੀਂ, ਉਸ ਤੋਂ ਬਾਅਦ ਵੀ ਦੋਸਤੋ ਇਹ ਫਿਰ ਬਿਲਕੁਲ ਮੁੱਕਰ ਗਏ। ਔਰ ਉੱਨੀ ਸੌ ਸੰਤਾਲੀ ਤੋਂ ਬਾਅਦ ਤੁਹਾਨੂੰ ਪਤਾ ਵੰਡ ਦਾ ਮਾਹੌਲ ਸੀ, ਕਤਲੋ ਗਾਰਤ ਮੱਚੀ ਹੋਈ ਸੀ, ਵੱਢ ਟੁੱਕ ਹੋ ਰਹੀ ਸੀ, ਤੇ ਇਸ ਗੱਲ ਦੇ ਉੱਪਰ ਪਾਕਿਸਤਾਨ ਬਿਲਕੁਲ ਮੁੱਕਰ ਜਾਂਦਾ ਹੈ। ਤੇ ਉਸ ਸਮੇਂ ਦੋ ਪ੍ਰੋਫੈਸਰਾਂ ਦੇ ਕਤਲ ਵੀ ਹੁੰਦੇ ਨੇ। ਇੱਕ ਪ੍ਰੋਫੈਸਰ ਨੂੰ ਤਾਂ ਉਹਦਾ ਜਿਹੜਾ ਅਸਿਸਟੈਂਟ ਸੀਗਾ ਉਹ ਹੀ ਕਤਲ ਕਰ ਦਿੰਦਾ, ਤੇ ਦੁਬਾਰਾ ਫੇਰ ਉਮੀਦਾਂ ਜਿਹੜੀਆਂ ਸੀਗੀਆਂ ਦੋਸਤੋ ਉਹ ਟੁੱਟ ਜਾਂਦੀਆਂ ਨੇ ਬਿਲਕੁਲ, ਲੇਕਿਨ ਸੰਘਰਸ਼ ਜਾਰੀ ਰਹਿੰਦਾ। ਅਠਾਰਾਂ ਸਤੰਬਰ ਉੱਨੀ ਸੌ ਅਠਤਾਲੀ ਨੂੰ ਫਿਰ ਫੈਸਲਾ ਕੀਤਾ ਗਿਆ ਨਵੀਂ ਯੂਨੀਵਰਸਿਟੀ ਬਣਾਉਣ ਦਾ, ਔਰ ਤਿੰਨ ਦਿਨਾਂ ਦੇ ਬਾਅਦ ਹੀ ਦੋਸਤੋ ਜਿਹੜੀ ਮੈਂ ਤੁਹਾਨੂੰ ਦੱਸਿਆ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਨਾਮ ਸੀਗਾ ਈਸਟ ਪੰਜਾਬ ਯੂਨੀਵਰਸਿਟੀ ਦੇ ਨਾਮ ਦੇ ਉੱਪਰ ਇਹਨਾਂ ਨੂੰ ਅਧਿਕਾਰ ਮਿਲ ਗਿਆ, ਤੇ ਪਹਿਲਾ ਦਫ਼ਤਰ ਸ਼ਿਮਲੇ ਦੇ ਵਿੱਚ ਖੋਲ੍ਹਿਆ ਗਿਆ, ਔਰ ਜਿਹੜਾ ਕਲਾਸਾਂ ਸੀਗੀਆਂ ਉਹ ਹੁਸ਼ਿਆਰਪੁਰ ਲੱਗਦੀਆਂ ਸੀਗੀਆਂ, ਔਰ ਜਿਹੜਾ ਦਫ਼ਤਰ ਬਾਕੀ ਸਾਰਾ ਕੁਝ ਸ਼ਿਮਲੇ ਦੇ ਵਿੱਚ ਸੀਗਾ। ਉੱਨੀ ਸੌ ਪੰਜਾਹ ਦੇ ਵਿੱਚ ਜਿਹੜਾ ਈਸਟ ਅੱਗੇ ਲੱਗਿਆ ਹੋਇਆ ਸੀਗਾ ਉਹਨੂੰ ਹਟਾ ਦਿੱਤਾ ਗਿਆ, ਤੇ ਉਦੋਂ ਤੱਕ ਉੱਨੀ ਸੌ ਛਪੰਜਾ ਤੱਕ ਇਸ ਦੇ ਅੰਡਰ ਇੱਕ ਸੌ ਸੋਲਾਂ ਕਾਲਜ ਬਣ ਚੁੱਕੇ ਸੀਗੇ, ਔਰ ਇਹ ਬਹੁਤ ਵੱਡੀ ਯੂਨੀਵਰਸਿਟੀ ਬਣ ਚੁੱਕੀ ਸੀ। ਤੇ ਦੋਸਤੋ ਉਸ ਤੋਂ ਬਾਅਦ ਜਿਹੜਾ ਪੰਜਾਬ ਯੂਨੀਵਰਸਿਟੀ ਫੇਰ ਇੱਥੇ ਆ ਕੇ ਇੱਕ ਨਾਮ ਦਾ ਅੜਿੱਕਾ ਪੈ ਗਿਆ, ਲੇਕਿਨ ਇੱਥੇ ਪੀ ਏ ਯੂ ਪੰਜਾਬ ਲਿਖਿਆ ਜਾਂਦਾ, ਬਾਕੀ ਸਾਰੇ ਕਾਲਜਾਂ ਤੇ ਜਾਂ ਕਿਸੇ ਵੀ ਚੀਜ਼ ਤੇ ਪੀ ਯੂ ਐਨ ਲਿਖਦੇ ਆਪਾਂ, Punjab P U N J A B। ਇੱਥੇ ਲਿਖਿਆ ਹੋਇਆ P A J Punjab, P U ਦੀ ਬਜਾਏ ਪੀ ਏ ਪਾਇਆ ਗਿਆਗਾ ਤਾਂ ਕਿ ਉਹਦੇ ਨਾਲ ਮੈਚ ਨਾ ਕਰੇ। ਤੇ ਲੇਕਿਨ ਉਸ ਤੋਂ ਬਾਅਦ ਦੋਸਤੋ ਫਿਰ ਇਹ ਸੋਲਨ ਆ ਜਾਂਦੀ ਹੈ ਯੂਨੀਵਰਸਿਟੀ, ਉੱਥੋਂ ਸਫ਼ਰ ਕਰਦੀ ਕਰਦੀ ਸੋਲਨ ਪਹੁੰਚਦੀ ਹੈ, ਤੇ ਸੋਲਨ ਤੋਂ ਦੋਸਤੋ ਫਿਰ ਸਿੰਡੀਕੇਟ ਨੇ ਮੰਗ ਕੀਤੀ ਕਿ ਸਾਨੂੰ ਪੰਜਾਬ ਦੇ ਵਿੱਚ ਜ਼ਮੀਨ ਦਿੱਤੀ ਜਾਵੇ, ਕਿਉਂਕਿ ਪਹਾੜਾਂ ਦੇ ਉੱਪਰ ਵਿਦਿਆਰਥੀਆਂ ਨੂੰ ਜਾਣਾ ਬਹੁਤ ਮੁਸ਼ਕਲ ਆਉਂਦੀ ਸੀਗੀ। ਔਰ ਉੱਨੀ ਸੌ ਚੁਰੰਜਾ ਦੇ ਵਿੱਚ ਤਿੰਨ ਸੌ ਛੇ ਏਕੜ ਚੌਦਾਂ ਸੈਕਟਰ ਚੰਡੀਗੜ੍ਹ ਦੇ ਵਿੱਚ ਦਿੱਤੀ ਗਈ। ਜਿਹੜੀ ਤਿੰਨ ਸੌ ਛੇ ਏਕੜ ਜ਼ਮੀਨ ਦਿੱਤੀ ਗਈ ਦੋਸਤੋ, ਇਹ ਵੀ ਮੁਫਤ ਨਹੀਂ ਦਿੱਤੀ ਗਈ, ਇਹ ਵੀ ਮੁੱਲ ਦਿੱਤੀ ਗਈ। ਇੱਥੋਂ ਜਿਹੜਾ ਫਿਰ ਸਫ਼ਰ ਸ਼ੁਰੂ ਹੁੰਦਾ ਹੈ ਪੰਜਾਬ ਦੀ ਧਰਤੀ ਦੇ ਉੱਪਰ, ਪੰਜਾਬ ਦੇ ਪਿੰਡ ਉਜਾੜ ਕੇ ਚੰਡੀਗੜ੍ਹ ਬਣਦਾ ਹੈ, ਔਰ ਇਸ ਯੂਨੀਵਰਸਿਟੀ ਨੂੰ ਵੀ ਪੰਜਾਬ ਦਾ ਹੀ ਇੱਕ ਪਿੰਡ ਉਜਾੜ ਕੇ ਇਹ ਯੂਨੀਵਰਸਿਟੀ ਬਣਾਈ ਜਾਂਦੀ ਆ। ਪਹਿਲਾਂ ਤਿੰਨ ਸੌ ਛੇ ਏਕੜ ਜ਼ਮੀਨ ਤਿੰਨ ਲੱਖ ਛੇ ਹਜ਼ਾਰ ਦੇ ਵਿੱਚ ਪੰਜਾਬ ਸਰਕਾਰ ਕੋਲੋਂ ਖਰੀਦੀ ਜਾਂਦੀ ਹੈ। ਤੇ ਇਹ ਜਿਹੜੇ ਦੋਸਤੋ ਅੱਜ ਗੱਲਾਂ ਕਰਦੇ ਨੇ ਨਾ ਕਿ ਪੰਜਾਬ ਦਾ ਅਧਿਕਾਰ ਕਿਵੇਂ ਹੋ ਗਿਆ, ਤੁਸੀਂ ਮੈਨੂੰ ਦੱਸੋ ਇਹਦੇ ਵਿੱਚ ਬਾਕੀ ਇੰਡੀਆ ਦਾ ਜਾਂ ਬਾਕੀ ਕਿਸੇ ਦਾ ਕਿੱਥੇ ਕੋਈ ਤੁਹਾਨੂੰ ਲੜਾਈ, ਕਿੱਥੇ ਕੋਈ ਯੋਗਦਾਨ, ਕੋਈ ਪੈਸੇ ਦਾ ਯੋਗਦਾਨ, ਕਿਸੇ ਵੀ ਤਰ੍ਹਾਂ ਦਾ ਤੁਹਾਨੂੰ ਕਿੱਥੇ ਯੋਗਦਾਨ ਦਿਖਾਈ ਦੇਊਗਾ, ਤੁਸੀਂ ਮੈਨੂੰ ਦੱਸ ਸਕਦੇ ਹੋ? ਇਹ ਇਤਿਹਾਸ ਪੈਨ ਨਾਲ ਲਿਖਿਆ ਹੋਇਆ ਇਤਿਹਾਸ ਨਹੀਂ, ਇਹ ਪੰਜਾਬ ਦੇ ਲੋਕਾਂ ਦੇ ਖੂਨ ਪਸੀਨੇ ਨਾਲ ਔਰ ਖੂਨ ਪਸੀਨੇ ਦੀ ਕਮਾਈ ਦੇ ਨਾਲ ਲਿਖਿਆ ਹੋਇਆ ਇਤਿਹਾਸ ਹੈ। ਔਰ ਉਸ ਤੋਂ ਬਾਅਦ ਦੋਸਤੋ, ਇਹ ਫਿਰ ਜਿਹੜੀ ਮੈਦਾਨੀ ਇਲਾਕੇ ਦੇ ਵਿੱਚ ਯੂਨੀਵਰਸਿਟੀ ਯਾਨੀ ਕਿ ਚੰਡੀਗੜ੍ਹ ਆ ਜਾਂਦੀ ਹੈ ਤੇ ਫਿਰ ਇਹਦੇ ਨਕਸ਼ੇ ਤਿਆਰ ਕੀਤੇ ਜਾਂਦੇ ਨੇ ਔਰ ਉੱਨੀ ਸੌ ਪਚਵੰਜਾ ਦੇ ਵਿੱਚ ਫਿਰ ਇਹਦੀ ਦੋਸਤੋ ਜਿਹੜੀ ਤਿਆਰੀ ਸ਼ੁਰੂ ਹੁੰਦੀ ਹੈ, ਇਮਾਰਤ ਬਣਨੀ ਲੱਗਦੀ ਹੈ ਔਰ ਉੱਨੀ ਸੌ ਛਪੰਜਾ ਤੱਕ ਇੱਥੇ ਸਾਰੇ ਜਿਹੜੇ ਆਫੀਸਰ ਆ ਜਿੰਨੇ, ਮਤਲਬ ਉਹਨਾਂ ਦੇ ਆਫਿਸ, ਉਹਨਾਂ ਦੇ ਡਿਪਾਰਟਮੈਂਟ ਬਣ ਕੇ ਤਿਆਰ ਹੋ ਜਾਂਦੇ ਨੇ ਔਰ ਸਾਰੇ ਡਿਪਾਰਟਮੈਂਟ ਜਿਹੜੇ ਇੱਥੇ ਆ ਜਾਂਦੇ ਨੇ ਔਰ ਬਿਲਡਿੰਗਾਂ ਸਾਰੀਆਂ ਬਣ ਜਾਂਦੀਆਂ ਨੇ। ਕਿਉਂਕਿ ਇੱਕ ਵੀਡੀਓ ਦੇ ਵਿੱਚ ਸਾਰੀਆਂ ਚੀਜ਼ਾਂ ਮੈਂ ਨਾਮ ਲੈ ਕੇ ਜੇ ਉਹ ਕਰਦਾ, ਫਿਰ ਵੀਡੀਓ ਬਹੁਤ ਲੰਮੀ ਹੋ ਜਾਂਦੀ ਹੈ। ਔਰ ਉੱਨੀ ਸੌ ਛਪੰਜਾ ਤੋਂ ਉੱਨੀ ਸੌ ਫਿਰ ਦੋਸਤੋ ਉਸ ਤੋਂ ਬਾਅਦ ਜਦੋਂ ਯੂਨੀਵਰਸਿਟੀ ਪੂਰੀ ਆਪਣਾ ਤਰੱਕੀ ਤੇ ਚੱਲ ਪੈਂਦੀ ਆ, ਪੂਰੀ ਕਾਮਯਾਬੀ ਨਾਲ ਚੱਲ ਪੈਂਦੀ ਆ, ਲੇਕਿਨ ਫਿਰ ਇੱਕ ਦੁੱਖਾਂ ਦਾ ਪਹਾੜ ਇਸ ਯੂਨੀਵਰਸਿਟੀ ਦੇ ਉੱਪਰ ਆ ਪੈਂਦਾ ਹੈ। ਉੱਨੀ ਸੌ ਛਿਆਹਠ ਦੇ ਵਿੱਚ ਪੰਜਾਬ ਦੇ ਟੋਟੇ ਹੋ ਜਾਂਦੇ ਨੇ। ਪੰਜਾਬ ਦੇ ਟੋਟੇ ਹੋਣ ਤੋਂ ਬਾਅਦ ਇੱਥੇ ਫਿਰ ਇਹ ਇੱਕ ਬਹੁਤ ਵੱਡਾ, ਆਪਾਂ ਕਹਿ ਸਕਦੇ ਹਾਂ ਕਿ ਇੱਕ ਇੱਕ ਐਸਾ ਮੌਕਾ ਆ ਜਾਂਦਾ ਹੈ ਕਿ ਪੰਜਾਬ ਲਈ ਫਿਰ ਲੜਾਈ ਲੜਨੀ ਪੈਂਦੀ ਹੈ ਪੰਜਾਬ ਨੂੰ। ਤੇ ਦੋਸਤੋ, ਫਿਰ ਇਹ ਉੱਨੀ ਸੌ ਸਤੱਤਰ ਤੱਕ ਹਿਮਾਚਲ, ਹਰਿਆਣਾ ਇਹਨਾਂ ਨੇ ਆਪਣੀਆਂ ਵੱਖਰੀਆਂ ਯੂਨੀਵਰਸਿਟੀਆਂ ਬਣਾ ਲਈਆਂ ਤੇ ਇਹ ਪੰਜਾਬ ਦੀ ਪਿਓਰ ਜਿਹੜੀ ਪੰਜਾਬ PU ਯੂਨੀਵਰਸਿਟੀ, ਗਿਆਨ ਦਾ ਚਾਨਣ ਮੁਨਾਰਾ, ਜਿੱਥੋਂ ਹਜ਼ਾਰਾਂ ਨਹੀਂ ਲੱਖਾਂ ਹੀ ਗਿਆਨ ਦਾ ਸਮੁੰਦਰ ਲੈ ਕੇ ਬੱਚੇ ਆਫੀਸਰ ਤੇ ਲੋਕਾਂ ਨੂੰ ਚਾਨਣ ਵੰਡਦੇ ਦਿਖਾਈ ਦਿੰਦੇ ਨੇ। ਤੇ ਫਿਰ ਉੱਨੀ ਸੌ ਉਨਾਨਵੇਂ ਦੇ ਵਿੱਚ ਇੰਡੀਆ ਸਰਕਾਰ ਵੱਲੋਂ, ਭਾਰਤ ਦੀ ਸਰਕਾਰ ਵੱਲੋਂ ਇੱਕ ਇੰਡੀਅਨ ਪੋਸਟਲ ਸਟੈਂਪ ਨਾਮ ਦਾ ਨਾਮ ਦੀ ਇੱਕ ਇਹਨਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਜਾਰੀ ਕੀਤਾ ਗਿਆ ਇਸ ਯੂਨੀਵਰਸਿਟੀ ਦੇ ਸਨਮਾਨ ਦੇ ਵਿੱਚ। ਔਰ ਅੱਜ ਇਹ ਯੂਨੀਵਰਸਿਟੀ ਪੰਜ ਸੌ ਪੰਜਾਹ ਏਕੜ ਦੇ ਵਿੱਚ ਫੈਲੀ ਹੋਈ ਆ, ਜਿਹਦੇ 'ਚ ਤੁਸੀਂ ਦੇਖਦੇ ਹੋ ਕਿ ਅਨੇਕਾਂ ਬਿਲਡਿੰਗਾਂ, ਅਨੇਕਾਂ ਡਿਪਾਰਟਮੈਂਟ ਔਰ ਲੱਖਾਂ ਹੀ ਜਿਹੜੇ ਵਿਦਿਆਰਥੀ ਇੱਥੋਂ ਪੜ੍ਹ ਰਹੇ ਨੇ। ਲੇਕਿਨ ਅੱਜ ਦੋਸਤੋ ਫਿਰ ਇਸ ਯੂਨੀਵਰਸਿਟੀ ਦੇ ਉੱਪਰ ਕੇਂਦਰ ਸਰਕਾਰ ਵੱਲੋਂ ਐਸਾ ਕੁਹਾੜਾ ਚਲਾਇਆ ਜਾਂਦਾ ਹੈ। ਪਹਿਲਾਂ ਤਾਂ ਸਾਰੇ ਅਧਿਕਾਰ ਹੀ ਪੰਜਾਬ ਤੋਂ ਖੋਹ ਲਏ ਜਾਂਦੇ ਨੇ, ਪਰ ਪੰਜਾਬੀਆਂ ਦੇ ਰੋਹ ਦੇ ਅੱਗੇ ਫਿਰ ਝੁੱਕ ਕੇ ਕੇਂਦਰ ਸਰਕਾਰ ਨੇ ਉਹ ਨੋਟੀਫਿਕੇਸ਼ਨ ਨੂੰ ਰੱਦ ਤਾਂ ਕਰ ਦਿੱਤਾ, ਪਰ ਸੈਨੇਟ ਦੀਆਂ ਚੋਣਾਂ ਨਾ ਕਰਾ ਕੇ ਜਾਂ ਮਤਲਬ ਇਹ ਮੰਗ ਨਾ ਮੰਨ ਕੇ ਅਧੂਰਾ ਇੱਕ ਤਰ੍ਹਾਂ ਆਪਾਂ ਕਹਿ ਦਿੰਦੇ ਹਾਂ ਉਹ ਫੈਸਲੇ ਨੂੰ ਇਹਨਾਂ ਨੇ ਰੱਖਿਆ। ਔਰ ਅੱਜ ਸਾਰਾ ਪੰਜਾਬ, ਵਿਦਿਆਰਥੀ, ਕਿਸਾਨ, ਆਮ ਲੋਕ ਪੰਜਾਬ ਯੂਨੀਵਰਸਿਟੀ ਦੇ ਇਸ ਜਿਹੜੇ ਅਧਿਕਾਰ ਦੀ ਖਾਤਰ ਕਿ ਜਿਹੜੀ ਉੱਥੇ ਸੈਨੇਟ ਹੈ ਉਹ ਵਿਦਿਆਰਥੀਆਂ ਦੇ ਮੁਤਾਬਕ ਚੋਣ ਹੋਣੀ ਚਾਹੀਦੀ ਹੈ ਔਰ ਉਹਨਾਂ ਚੋਣਾਂ ਦਾ ਐਲਾਨ ਹੋਣਾ ਚਾਹੀਦਾ ਹੈ। ਔਰ ਤੁਸੀਂ ਕੀ ਇਸ ਸੰਘਰਸ਼ ਦੇ ਨਾਲ ਹੋ, ਸਹਿਮਤ ਹੋ, ਇਸ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ। ਔਰ ਨਾਲ ਦੀ ਨਾਲ ਇਸ ਯੂਨੀਵਰਸਿਟੀ ਦਾ ਜੋ ਮੈਂ ਤੁਹਾਨੂੰ ਇਤਿਹਾਸ ਸੁਣਾਇਆ, ਇਹਦੇ 'ਚ ਅਗਰ ਤੁਹਾਨੂੰ ਕੋਈ ਅੰਕੜਾ ਗਲਤ ਲੱਗਿਆ ਹੋਵੇ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਤੁਹਾਨੂੰ ਕੋਈ ਕਨਫਿਊਜ਼ਿੰਗ ਹੋਵੇ ਤਾਂ ਤੁਸੀਂ ਟੈਲੀਫੋਨ ਕਰਕੇ ਵੀ ਕਲੀਅਰ ਕਰ ਸਕਦੇ ਹੋ ਤੇ ਜਾਂ ਫਿਰ ਤੁਸੀਂ ਮੈਸੇਜ ਕਰਕੇ ਇਹ ਕਹਿ ਸਕਦੇ ਹੋ ਕਿ ਦੁਬਾਰਾ ਇੱਕ ਪੂਰੀ ਕਲੀਅਰ ਵੀਡੀਓ ਬਣਾ ਕੇ, ਜਿਹਦੇ 'ਚ ਮੈਂ ਪੂਰੇ ਗਵਰਨਰਾਂ ਦੇ ਨਾਮ, ਪ੍ਰੋਫੈਸਰਾਂ ਦੇ ਨਾਮ, ਜਿਹਦੇ 'ਚ ਤੁਹਾਡੇ ਡਿਪਾਰਟਮੈਂਟਾਂ ਦੇ ਨਾਮ, ਪੂਰੀ ਡਿਟੇਲ ਵੀ ਦੇ ਦੇਵਾਂਗਾ। ਤੇ ਲੇਕਿਨ ਅਗਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਫੋਲੋ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।